ਇੱਥੋਂ ਹੀ ਗਏ ਸੀ ਸੰਤ ਜੋਗਿੰਦਰ ਸਿੰਘ ਜੀਆਂ ਦਾ, ਇੱਥੇ ਮੌਨ ਖੁਲਾਇਆ 36 ਸਾਲ ਬਾਅਦ, 38 ਅਜੇ। ਹੋਰ ਕੋਈ ਤਖਤ ਨਹੀਂ ਸੀ। ਮਾਣ ਹੈ ਇਹ ਸਾਨੂੰ ਵੀ, ਵੀ ਐਡੇ ਆ ਫਕੀਰੋਂ ਕਾ ਬਖਸ਼ੀਸ਼ ਤਖਤ। ਮੈਂ ਕਿਹਾ ਬਹੁਤ ਸਮਾਂ ਲੰਘ ਗਿਆ, ਹੁਣ ਮੌਨ ਉਪਾੜਨ ਕਰ ਦੋ। ਕਹਿੰਦੇ ਆ ਲਓ। ਮੈਂ ਫਿਰ ਮੂਲ ਮੰਤਰ ਇੱਥੋਂ ਸ਼ੁਰੂ ਹੋਇਆ, ਐਸੇ ਜਗ੍ਹਾ ਤੋਂ। ਸੰਗਤੇ, ਮੇਰੇ ਤੋਂ ਕਿਤੇ ਬੋਲਿਆ ਵੀ ਜਾਂਦਾ, ਰਿਹਾ ਵੀ ਨਹੀਂ ਜਾਂਦਾ। ਜਦੋਂ ਉਹ ਆ ਜਾਂਦਾ ਸਖਤਾ ਨਾ, ਫਿਰ ਆਪਦੇ ਘਰ ਨੂੰ ਨੀਵਾਂ ਜਿਹਾ ਕਰ ਲਈਦਾ, ਉਹ ਵਿੱਚ ਆ ਕੇ ਬੋਲ ਜਾਂਦਾ ਹੈ। ਗੱਜ ਕੇ ਬੋਲੋ। ਤੁਸੀਂ ਵੀ ਬੀਬੀਓ ਸੁਣਦੇ ਹੋ? ਅੱਛਾ। ਮਹਿਮਾ ਤੋਂ ਸਾਧੂ ਦੀ ਗੱਲ, ਸਾਧੂ ਦੀ ਮਹਿਮਾ ਤੋਂ ਬੋਲ ਗਏ। ਭਗਵਾਨ ਕ੍ਰਿਸ਼ਨ ਚੰਦਰ ਮਹਾਰਾਜ ਦਾ।